Saturn, Saturn.

ਅਲਸਾ ਤੇ ਸ੍ਰੀਦਾ ਨੇ ਬਹੁਤ ਭਾਰੀ ਪੌਰੁਪਕਾਰ ਕੀਤਾ ਹੈ ਸਤਕਾਰਯੋਗ ਗੁਜਰੀ ਮਾਤਾ ਗੁਜਰੀ ਪੌਰ ਦੇ ਅਬ ਦੁਰਗਰ ਸੀਸ ਸਾਹਿਬ ਦੀ ਬਾਬਾ ਫਤਿਹ ਸਿੰਘ ਜੀ ਦੇ ਸੀ ਬੀ ਸਥਾਨ ਜੋ ਬੋਤਵਾਰਾ ਸ਼੍ਰੀਪਤਕਰ ਸਾਹਿਬ ਸਰਹੰਦ ਦੇਖੇ ਜਨਮਕ ਪਿਆਰਾਂ ਦੇ ਸਤਪੁਰਾਨ ਨਿਗਰਾਮ ਕਰਕੇ ਜੋ ਪਾਵਨ ਸਥਾਨ ਤੇ ਸੋਨੇ ਦੇ ਦਰਵਾਜ਼ਿਆਂ ਦੀ ਜਿਹੜੀ ਸੇਵਾ ਹੈ ਉਹ ਲਈ ਹੈ ਔਰ ਅੱਜ ਜਿਹੜੇ ਸੋਨੇ ਦੀਆਂ ਕੋਈ ਜਿਹੜੀ ਪੂਰੀ ਸੀ ਉਹ ਚੁਕਾਈ ਗਈ ਹੈ ਜਿਹੜਾ ਸਿੱਕੇ ਦਾ ਦਰਵਾਜ਼ਾ ਪੁੱਛ ਲਾਇਆ ਗਿਆ ਜਦੋਂ ਚਰਨਾ ਵਿੱਚ ਅਰਦਾਸ ਹੋਈ ਹੈ ਸੰਗਤਾਂ ਜੁੜੀਆਂ ਨੇ ਸਤਿਗੁਰੂ ਮੇਰ ਕਰਨ ਸੰਗਤ ਦੇ ਸਿਰ ਤੇ ਮੇਰ ਭਰੇ ਹੱਥ ਰੱਖ ਕੇ ਇਸ ਤਰ੍ਹਾਂ ਇਹ ਚਾਰ ਦੇ ਦਰਵਾਜ਼ਾ ਸੁਵਾਵਾ ਨੇ ਦੇ ਰਹਿਣੇ ਸੇਵਾ ਹੋਈ ਹੈ ਫਤੇਗੜ ਸਾਹਿਬ ਸਾਹਿਬ ਜੀ ਨੇ ਕਿਰਪਾ ਕੀਤੀ ਹੈ ਸੋਨੇ ਦੇ ਦਰਵਾਜ਼ੇ ਦੀ ਸੇਵਾ ਹੋਈ ਹੈ ਤਿੰਨ ਦਰਵਾਜ਼ਿਆਂ ਦੀ ਸੇਵਾ ਪਹਿਲਾਂ ਮਹਾਰਾਜ ਜੀ ਨੇ ਕਿਰਪਾ ਕਰਕੇ ਸੰਗਤ ਦੇ ਸਿਰ ਤੇ ਹੱਥ ਰੱਖ ਕੇ ਕੀਤੀ ਜੀ ਅੱਜ ਰੰਨ ਦਾ ਦਰਵਾਜ਼ਾ ਜਿਹੜਾ ਚੌਥਾ ਹੈਗਾ ਉਹਦੀ ਸੇਵਾ ਹੋਈ ਹੈ ਉਦੇ ਵਿੱਚ ਹਾਜ਼ਰੀ ਸਿੰਘ ਸਾਹਿਬ ਜੀ ਨੇ ਵੀ ਭਰੀ ਹੈ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿੰਨੀ ਵੀ ਸੇਵਾ ਲਈ ਹੈ ਉਹ ਸਾਬ ਜਦਾਂ ਨੇ ਸਿਰਫ ਮਿਹਰ ਭਰਿਆ ਹੱਥ ਰੱਖ ਕੇ ਲਈ ਜੀ ਸਾਰੀ ਸੰਗਤ ਦੇ ਸਹਿਯੋਗ ਨਾਲ ਹੋਈ ਹੈ ਜੀ ਤੇ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਸਸੀ ਕਾਲ ਜੀ ਮੈਂ ਅੱਜ ਫਤੇਗੜ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਬਹੁਤ ਪਰਮੇਸ਼ਰ ਨੇ ਸੱਚੇ ਪਾਤਸ਼ਾਹ ਨੇ ਵੱਡੀ ਕਿਰਪਾ ਕੀਤੀ ਹੈ ਗੁਰਮਿੰਦਰ ਸਿੰਘ ਨੇ ਭਾਈ ਸਾਹਿਬ ਉਹਨਾਂ ਨੇ ਪਹਿਲਾਂ ਭੋਰਾ ਸਾਹਿਬ ਤੇ ਤਿੰਨ ਦਰਵਾਜਿਆਂ ਦੀ ਜਿਹੜੀ ਸੇਵਾ ਪਹਿਲਾਂ ਕੀਤੀ ਸੀਗੀ ਚੌਥਾ ਦਰਵਾਜਾ ਜਿਹੜਾ ਅੱਜ ਜੋੜੀ ਉਹ ਅੱਜ ਭੋਰਾ ਸਾਹਿਬ ਸੇਵਾ ਸੰਪੂਰਨ ਹੋਈ ਹੈ ਸਿੰਘ ਸਾਹਿਬ ਅਕਾਲ ਤਖਤ ਜਥੇਦਾਰ ਸਾਹਿਬ ਆਨੰਦਪੁਰ ਸਾਹਿਬ ਤੋਂ ਹੋਰ ਜਿਹੜੀਆਂ ਸਿੱਖ ਪੰਥ ਦੀਆਂ ਮਹਾਨ ਸ਼ਖਸੀਤਾਂ ਜਿਹੜੀਆਂ ਅੱਜ ਪਹੁੰਚੀਆਂ ਸੀਗੀਆਂ ਆ ਜਿਹੜੇ ਚਾਰੇ ਦਰਵਾਜੇ ਜਿਹੜੇ ਅੱਜ ਜਿਹੜੇ ਮਹਾਰਾਜ ਸੱਚੇ ਭਜਨ ਕਿਰਪਾ ਕੀਤੀ ਸੋਨੇ ਦੇ ਜਿਹੜੇ ਅੱਜ ਉਸ ਪਰਿਵਾਰ ਵੱਲੋਂ ਸੇਵਾ ਸੰਪੂਰਨ ਹੀ ਬਹੁਤ ਸੱਚੇ ਭਜਨ ਕਿਰਪਾ ਕੀਤੀ ਹੈ ਪਰਿਵਾਰ ਤੇ ਸੇਵਾ ਲਈ ਪ੍ਰਮਾਤਮਾ ਪਰਵਾਰ ਦੇ ਸਤਿ ਤੇ ਮਿਹਰ ਪ੍ਰਯਤ ਰੱਖ ਕੇ ਕੌਮ ਨੂੰ ਦੇਸ਼ ਕੌਮ ਦੀ ਸੇਵਾ ਸੰਗਤ ਉਹ ਇਸੇ ਤਰ੍ਹਾਂ ਬਖਸ਼ਦਾ ਰਹੇ ਜਿਹੜੀ ਸੇਵਾ ਕੀਤੀ ਜਿੱਥੋਂ ਆ ਜੀ ਬੰਦੇ ਕਿਹੜੀ ਸੰਸਥਾ ਹੈ ਜਾਂ ਕੀ ਹੈ ਇਹ ਮੁਹਾਲੀ ਤੋਂ ਨੇ ਜੀ ਇਹ ਰੀਅਲ ਸਟੇਟ ਦਾ ਕੰਮ ਕਰਦੇ ਨੇ ਤੇ ਉਹਨਾਂ ਵੱਲੋਂ ਜਿਹੜੀ ਇਹ ਅੱਜ ਜਿਹੜੀ ਸੇਵਾ ਇਹ ਸੰਪੂਰਨ ਹੋ ਗਿਆ ਤੇ ਹੁਣ ਇਹਨਾਂ ਨੇ ਅਗਲੀ ਜਿਹੜੀ ਸੇਵਾ ਉਹ ਜੋਤੀ ਸ਼ਰੂ ਗੁੰਮਟ ਤੇ ਜਿਹੜੀ ਇਹਨਾਂ ਨੇ ਆਰੰਭ ਦਾ ਕਰਨੀ ਹੈ ਸੋਨੇ ਦੀ ਜਿਹੜੀ ਸੇਵਾ ਹੈ